ਸਰਦਾਰ ਅਵਤਾਰ ਸਿੰਘ ਜੀ, ਜਿੱਥੇ ਸੰਸਦ ਤੱਕ ਇਹ ਚਰਚਾ ਹੋ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਆਏ ਜਾਂ ਜੇ ਕੋਲੰਬੀਆ ਵਰਗਾ ਜਿਹੜਾ ਮੁਲਕ ਹੈਗਾ ਹੈ ਉਹ ਆਪਣਾ ਜਹਾਜ਼ ਭੇਜ ਕੇ ਮੰਗਵਾ ਸਕਦਾ ਹੈ, ਤੇ ਪਰ ਇਧਰੋਂ ਭਾਰਤ ਦੇ ਵੱਲੋਂ ਇੰਨਾ ਨਹੀਂ ਸਰਿਆ। ਦੂਜੇ ਬੰਨੇ ਇੱਕ ਚੀਜ਼ ਹੋਰ ਜਿਹੜੀ ਨੋਟ ਕਰਨ ਵਾਲੀ ਹੈ ਕਿ ਬਕਾਇਦਾ ਜਿਹੜਾ ਹੈ Amritsar ਏਅਰਪੋਰਟ ਨੂੰ ਚੁਣਿਆ ਜਾਂਦਾ ਹੈ, ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਨੂੰ ਇਸ ਗੱਲ ਦੇ ਲਈ ਚੁਣਿਆ ਜਾਂਦਾ ਹੈ, ਭਾਵੇਂ ਕਿ ਇਸ ਦੇ ਵਿੱਚ ਸਭ ਤੋਂ ਵੱਧ ਗਿਣਤੀ ਜਿਹੜੀ ਹੈ ਗੁਜਰਾਤੀਆਂ ਦੀ ਹੈ, ਦੂਜੇ ਨੰਬਰ ਤੇ ਹਰਿਆਣੇ ਵਾਲਿਆਂ ਦੀ ਹੈ, ਤੇ ਤੀਜੇ ਨੰਬਰ ਤੇ ਫਿਰ ਪੰਜਾਬ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ 30 ਨੌਜਵਾਨ ਜਾਂ ਇੱਕ ਦੋ ਜਿਹੜੀਆਂ ਬੱਚੀਆਂ ਹੈਗੀਆਂ ਉਹ ਆਉਂਦੀਆਂ ਹੈਗੀਆਂ। ਕਿਵੇਂ ਦੇਖਦੇ ਹੋ ਇਸ ਪੂਰੇ ਸਮੀਕਰਨ ਨੂੰ?
ਸੋ ਜਿੰਨਾ ਕੋ ਵੀ ਕਿਸੇ ਮੁਲਕ ਤੋਂ ਹੁੰਦਾ, ਉਹ ਆਪਣਾ ਵਾਹ ਲਾ ਕੇ, ਕਿਉਂਕਿ ਉਹਨਾਂ ਨੇ ਉੱਥੋਂ ਦੇ ਵਸਿੰਦਿਆਂ ਤੋਂ ਵੋਟਾਂ ਲੈਣੀਆਂ, ਉਹਨਾਂ ਨੂੰ ਕੁਝ ਰਿਜ਼ਲਟ ਵੀ ਦੇਣੇ ਹੁੰਦੇ ਆ।
ਹੂੰ
ਸੋ ਉਹਦੇ ਚੋਂ ਉਹਨਾਂ ਨੇ ਡੀਪੋਰਟ ਕਰਿਆ 205 ਬੰਦੇ ਹੈਗੇ ਆ। ਸੋ ਸਾਨੂੰ ਉਸ ਡਿਪੋਰਟੇਸ਼ਨ ਦਾ ਇੰਨਾ ਦੁੱਖ ਨਹੀਂ, ਵੱਡਾ ਦੁੱਖ ਆਪਣੀਆਂ ਸਰਕਾਰਾਂ ਤੋਂ ਆ ਜਿਨ੍ਹਾਂ ਨੇ ਸ਼੍ਰੀ Amritsar ਸਾਹਿਬ ਦੇ ਏਅਰਪੋਰਟ ਨੂੰ ਚੁਣਿਆ ਉਸ ਫਲਾਈਟ ਲਈ।
ਹੂੰ ਜੀ।
ਜਦੋਂ ਸਿੱਖ ਪੂਰੀ ਦੁਨੀਆ 'ਚੋਂ ਇਹ ਮੰਗ ਕਰਦੇ ਆ ਵੀ Amritsar ਸਾਹਿਬ ਨੂੰ ਲਗਾਤਾਰ ਫਲਾਈਟਾਂ ਚੱਲੀਆਂ ਆਈਆਂ ਜਾਣ, ਉਸ ਵੇਲੇ ਕੋਈ ਫਲਾਈਟ ਨਹੀਂ ਚਲਾਈ ਜਾਂਦੀ।
ਹੂੰ ਹੂੰ
Amritsar ਨੂੰ ਫਲਾਈਟਾਂ ਨਹੀਂ ਲਾਈਆਂ ਜਾਂਦੀਆਂ, ਪਰ ਇਹ ਡੀਪੋਰਟੇਸ਼ਨ ਵਾਲੀ ਫਲਾਈਟ ਆ ਜਿਹੜੀ Amritsar ਉਤਾਰੀ ਗਈ ਆ, ਤਾਂ ਕਿ ਸਮੁੱਚੀ ਦੁਨੀਆ ਵਿੱਚ Amritsar ਸਾਹਿਬ ਦੇ ਹਵਾਈ ਅੱਡੇ ਨੂੰ ਬਦਨਾਮ ਕੀਤਾ ਜਾ ਸਕੇ।
ਹੂੰ
ਇਹ ਦਿੱਲੀ ਉਤਾਰੇ ਜਾ ਸਕਦੇ ਸੀ ਜਾਂ ਗੁਜਰਾਤ ਉਤਾਰੇ ਜਾ ਸਕਦੇ ਸੀ।
ਹੂੰ ਇੱਕ ਜਿਹੜੀ ਬੱਚੀ ਆਉਂਦੀ ਹੈਗੀ ਹੈ ਜਗਰਾਉਂ ਦੇ ਕੋਲੋਂ, ਹਿੰਦੂ ਪਰਿਵਾਰ ਦੀ ਬੱਚੀ ਹੈਗੀ ਹੈ, ਉਹਨੇ ਵੀ ਜਿਹੜਾ ਹੈ ਕਿਤੇ ਨਾ ਕਿਤੇ ਆਪਣੀ ਜਿਹੜੀ ਜਿਸ ਤਰੀਕੇ ਦਾ ਵਤੀਰਾ ਹੋਇਆ ਉਸ ਦੇ ਬਾਰੇ ਦੱਸਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਉਹਨੇ ਭਾਰਤ 'ਚ ਹੋਏ ਜਿਹੜੇ ਵਤੀਰੇ ਜਾਂ ਜਿਹੜੀਆਂ ਭਾਰਤੀ ਫੋਰਸਿਸ ਹੈਗੀਆਂ ਉਹਨਾਂ ਵੱਲੋਂ ਵਤੀਰੇ ਤੇ ਉਹਨੇ ਆਬਜੈਕਸ਼ਨ ਲਾਇਆ। ਕਿਵੇਂ ਕਾਨ ਹੈ ਸ਼ਾਇਦ ਜੀ।
ਹਾਂ ਮੁਸਕਾਨ ਹਿੰਦੂ ਪਰਿਵਾਰ ਦੀ ਬੱਚੀ ਹੈਗੀ ਆ। ਸੋ ਕਾਫੀ ਚੰਗਾ ਪਰਿਵਾਰ ਆ, ਇਦਾਂ ਨਹੀਂ ਹੈ ਨਾ।
ਹੂੰ
ਸੋ ਉਹਨੇ ਦੱਸਿਆ ਵੀ US military ਤੇ US ਦੇ ਸਮੁੱਚੇ ਜਿਹੜਾ ਡਿਪਾਰਟਮੈਂਟ ਆ, ਉਹਨਾਂ ਨੇ ਸਾਨੂੰ ਬਹੁਤ ਪੋਲਾਈਟਲੀ ਡੀਲ ਕਰਿਆ। So as a human being treat ਕਰਿਆ, ਬੇਸ਼ੱਕ ਸਾਨੂੰ ਆਉਣ ਵੇਲੇ ਹੱਥਕੜੀਆਂ ਵਗੈਰਾ ਲਾਈਆਂ ਗਈਆਂ, ਪਰ ਸਾਨੂੰ ਖਾਣਾ ਖਾਣ ਲਈ ਬਕਾਇਦਾ ਜੋ ਵੀ ਉਪਲਬਧ ਸੀ, ਬਕਾਇਦਾ ਰਿਸਪੈਕਟਫੁਲੀ ਖਾਣਾ ਖਿਲਾਇਆ ਗਿਆ ਜਾਂ ਸਾਰਾ ਕੁਝ ਜਿਹੜੀ ਇੱਕ ਐਜ਼ ਏ ਹਿਊਮਨ ਬੀਇੰਗ ਆ ਸਾਨੂੰ ਰਿਸਪੈਕਟ ਦਿੱਤੀ ਗਈ ਹੈ ਨਾ।
ਹੂੰ
ਉਹ ਕਹਿੰਦੀ ਐਜ਼ ਸੂਨ ਐਸ ਅਸੀਂ Amritsar ਹਵਾਈ ਅੱਡੇ ਤੇ ਲੈਂਡ ਹੁੰਦੇ ਆ ਤਾਂ ਸਾਡੇ ਮੁਲਕ ਦੀਆਂ ਪੁਲਿਸ ਸਾਨੂੰ ਜਿਸ ਤਰ੍ਹਾਂ ਬਹੁਤ ਰੂਡਲੀ ਬਿਹੇਵ ਕਰ ਰਹੀ ਸੀ, ਇੰਗਲਿਸ਼ ਟ੍ਰਿਬਿਊਨ ਵਿੱਚ ਰਿਪੋਰਟ ਆਈ ਹੈ ਇਹ, ਔਰ ਵੀ ਸਾਨੂੰ ਇਸ ਤਰ੍ਹਾਂ ਕਰ ਰਹੀ ਸੀ ਜਿੱਦਾਂ ਅਸੀਂ ਵੱਡੇ ਅਪਰਾਧੀ ਹੋਈਏ।
ਹੂੰ ਹੂੰ ਜੀ ਜੀ। ਹੂੰ
ਜਿਹੜੇ ਮੁਲਕ ਨੇ ਸਾਨੂੰ ਡਿਪੋਰਟ ਕਰਿਆ, ਉਹਨੇ ਸਾਡੇ ਨਾਲ ਇਨਸਾਨੀ ਵਤੀਰਾ ਅਖਤਿਆਰ ਕਰਿਆ, ਜਿਹੜਾ ਸਾਡਾ ਆਪਣਾ ਮੁਲਕ ਹੈਗਾ ਉਹਦੇ ਵਿੱਚ ਸਾਨੂੰ ਰੂਡਲੀ ਬਿਹੇਵ ਕਰਿਆ ਗਿਆ।
ਹੂੰ
ਔਰ ਉਹ ਬੱਚੀ ਨੇ ਇੰਗਲਿਸ਼ ਟ੍ਰਿਬਿਊਨ ਨੇ ਕੋਟ ਕਰਿਆ ਉਸ ਬੱਚੀ ਦੇ ਸ਼ਬਦਾਂ ਨੂੰ, ਕਹਿੰਦੀ ਮੈਂ ਇੱਕ ਮਿੰਟ ਵੀ ਭਾਰਤ ਵਿੱਚ ਨਹੀਂ ਰਹਿਣਾ ਚਾਹੁੰਦੀ ਜਿੱਥੇ ਆਪਣੇ ਹੀ ਸ਼ਹਿਰੀਆਂ ਨੂੰ ਇੰਨਾ ਰੂਡਲੀ ਬਿਹੇਵ ਕਰਿਆ ਜਾਂਦਾ, ਮੈਨੂੰ ਭਾਰਤ ਤੋਂ ਬਿਨਾਂ ਕਿਸੇ ਵੀ ਮੁਲਕ ਵਿੱਚ ਭੇਜ ਦਿਓ, ਮੈਂ ਅੱਜ ਵੀ ਬਾਹਰ ਜਾਣ ਨੂੰ ਤਿਆਰ ਹੈਗੀ ਹਾਂ।
ਹੂੰ
ਸੋ ਇਹ ਹੈਗਾ ਵੀ ਸਾਡੀ ਜਿਹੜੀਆਂ ਹਿਊਮਨ ਵੈਲਿਊਜ਼ ਨੇ ਸਾਡੀ ਅਫਸਰਸ਼ਾਹੀ ਤੋਂ ਜਾਂ ਪੋਲੀਟੀਸ਼ੀਅਨਸ ਵਿੱਚੋਂ ਇਹ ਅਰੋਡ ਹੋ ਰਹੀਆਂ। ਇੱਕ ਹਿੰਦੂ ਪਰਿਵਾਰ ਦੀ ਬੱਚੀ ਜੇ ਇਹ ਕਹਿ ਰਹੀ ਹੈਗੀ ਆ ਵੀ ਸਾਡੇ ਨਾਲ ਮਿਸਟਰੀਟਮੈਂਟ ਹੋਈ ਆ, ਤਾਂ ਸਾਨੂੰ ਆਪ ਐਜ਼ ਏ ਸਿਵਲਾਈਜੇਸ਼ਨ ਜਾਂ ਐਜ਼ ਏ ਪੋਲੀਟੀਸ਼ੀਅਨ ਜਾਂ ਆਫੀਸ਼ੀਅਲਡਮ ਇਹ ਇੰਟਰੋਸਪੈਕਟ ਕਰਨ ਦੀ ਲੋੜ ਆ ਵੀ ਸਾਡੇ ਵਿੱਚ ਉਹ ਘਾਟਾ, ਕਮਜ਼ੋਰੀਆਂ ਤੇ ਕਮੀਆਂ ਕੀ ਨੇ।
ਹੂੰ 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 ਅਮਰੀਕਾ ਦਾ ਜਿਸ ਤਰੀਕੇ ਦਾ ਫੌਜ ਦਾ ਜਹਾਜ਼ ਆਉਂਦਾ ਹੈ, ਜਿਸ ਦੇ ਵਿੱਚ 104 ਜਿਹੜੇ ਭਾਰਤੀ ਨਾਗਰਿਕ ਨੇ ਉਹ ਜਿਹੜੇ ਵਾਪਸ ਭੇਜ ਦਿੱਤੇ ਜਾਂਦੇ ਨੇ। ਸਰਦਾਰ ਅਵਤਾਰ ਸਿੰਘ ਜੀ, ਜਿੱਥੇ ਸੰਸਦ ਤੱਕ ਇਹ ਚਰਚਾ ਹੋ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਆਏ ਜਾਂ ਜੇ ਕੋਲੰਬੀਆ ਵਰਗਾ ਜਿਹੜਾ ਮੁਲਕ ਹੈਗਾ ਹੈ ਉਹ ਆਪਣਾ ਜਹਾਜ਼ ਭੇਜ ਕੇ ਮੰਗਵਾ ਸਕਦਾ ਹੈ, ਤੇ ਪਰ ਇਧਰੋਂ ਭਾਰਤ ਦੇ ਵੱਲੋਂ ਇੰਨਾ ਨਹੀਂ ਸਰਿਆ। ਦੂਜੇ ਬੰਨੇ ਇੱਕ ਚੀਜ਼ ਹੋਰ ਜਿਹੜੀ ਨੋਟ ਕਰਨ ਵਾਲੀ ਹੈ ਕਿ ਬਕਾਇਦਾ ਜਿਹੜਾ ਹੈ Amritsar ਏਅਰਪੋਰਟ ਨੂੰ ਚੁਣਿਆ ਜਾਂਦਾ ਹੈ, ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਨੂੰ ਇਸ ਗੱਲ ਦੇ ਲਈ ਚੁਣਿਆ ਜਾਂਦਾ ਹੈ, ਭਾਵੇਂ ਕਿ ਇਸ ਦੇ ਵਿੱਚ ਸਭ ਤੋਂ ਵੱਧ ਗਿਣਤੀ ਜਿਹੜੀ ਹੈ ਗੁਜਰਾਤੀਆਂ ਦੀ ਹੈ, ਦੂਜੇ ਨੰਬਰ ਤੇ ਹਰਿਆਣੇ ਵਾਲਿਆਂ ਦੀ ਹੈ ਤੇ ਤੀਜੇ ਨੰਬਰ ਤੇ ਫਿਰ ਪੰਜਾਬ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ 30 ਨੌਜਵਾਨ ਜਾਂ ਇੱਕ ਦੋ ਜਿਹੜੀਆਂ ਬੱਚੀਆਂ ਹੈਗੀਆਂ ਉਹ ਆਉਂਦੀਆਂ ਹੈਗੀਆਂ। ਕਿਵੇਂ ਦੇਖਦੇ ਹੋ ਇਸ ਪੂਰੇ ਸਮੀਕਰਨ ਨੂੰ?
ਦੇਖੋ, ਹਰ ਮੁਲਕ ਦੀ ਇਹ ਪਾਲਿਸੀ ਹੈਗੀ ਆ ਵੀ ਜਿਹੜੇ ਇਲੀਗਲ ਇਮੀਗ੍ਰੇਸ਼ਨ ਆ ਉਹਨੂੰ ਰੋਕਣਾ।
ਹੂੰ
ਸੋ ਉਹ ਚਾਹੇ ਕੈਨੇਡਾ ਦੀ ਆ, ਚਾਹੇ ਯੂਕੇ ਦੀ ਆ। ਯੂਕੇ ਵਿੱਚ ਵੀ ਕਿੰਨਾ ਪਿਛਲੇ ਹਰ ਰੋਜ਼ ਚੱਲਦਾ ਹੈਗਾ ਵੀ ਕਿੰਨੀਆਂ ਬੋਟਸ ਆ ਗਈਆਂ ਉਸ ਇੰਗਲਿਸ਼ ਚੈਨਲ ਤੋਂ ਜਾਂ ਇਲੀਗਲ ਇਮੀਗ੍ਰੇਸ਼ਨ ਜਿਹੜੀ ਹੋ ਰਹੀ।
ਹੂੰ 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 ਜੀ
ਸੋ ਇਹ ਸਾਰਿਆਂ ਮੁਲਕਾਂ ਲਈ ਸਿਰਦਰਦੀ ਆ। ਸੋ ਜਿੰਨਾ ਕੋ ਵੀ ਕਿਸੇ ਮੁਲਕ ਤੋਂ ਹੁੰਦਾ ਉਹ ਆਪਣਾ ਵਾਹ ਲਾ ਕੇ, ਕਿਉਂਕਿ ਉਹਨਾਂ ਨੇ ਉੱਥੋਂ ਦੇ ਵਸਿੰਦਿਆਂ ਤੋਂ ਵੋਟਾਂ ਲੈਣੀਆਂ, ਉਹਨਾਂ ਨੂੰ ਕੁਛ ਰਿਜ਼ਲਟ ਵੀ ਦੇਣੇ ਹੁੰਦੇ ਆ।
ਹੂੰ
ਸੋ ਉਹਦੇ ਚੋਂ ਉਹਨਾਂ ਨੇ ਡੀਪੋਰਟ ਕਰਿਆ 205 ਬੰਦੇ ਹੈਗੇ ਆ। ਸੋ ਸਾਨੂੰ ਉਸ ਡਿਪੋਰਟੇਸ਼ਨ ਦਾ ਇੰਨਾ ਦੁੱਖ ਨਹੀਂ, ਵੱਡਾ ਦੁੱਖ ਆਪਣੀਆਂ ਸਰਕਾਰਾਂ ਤੋਂ ਆ ਜਿਨ੍ਹਾਂ ਨੇ ਸ਼੍ਰੀ Amritsar ਸਾਹਿਬ ਦੇ ਏਅਰਪੋਰਟ ਨੂੰ ਚੁਣਿਆ ਉਸ ਫਲਾਈਟ ਲਈ।
ਹੂੰ ਜੀ।
ਜਦੋਂ ਸਿੱਖ ਪੂਰੀ ਦੁਨੀਆ 'ਚੋਂ ਇਹ ਮੰਗ ਕਰਦੇ ਆ ਵੀ Amritsar ਸਾਹਿਬ ਨੂੰ ਲਗਾਤਾਰ ਫਲਾਈਟਾਂ ਚੱਲੀਆਂ ਆਈਆਂ ਜਾਣ, ਉਸ ਵੇਲੇ ਕੋਈ ਫਲਾਈਟ ਨਹੀਂ ਚਲਾਈ ਜਾਂਦੀ।
ਹੂੰ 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 ਹੂੰ
ਹੁਣ ਸਾਰੇ ਸਿੱਖ ਆ ਜਿਹੜੇ ਉਹ ਦਰਬਾਰ ਸਾਹਿਬ ਦੇ ਕਰਕੇ Amritsar ਜਾਣਾ ਚਾਹੁੰਦੇ ਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੋਂ, ਪੂਰੇ ਵੈਸਟਰਨ ਕੰਟਰੀਜ਼ ਚੋਂ ਜਾਂ ਅਰਬ ਕੰਟਰੀਜ਼ ਚੋਂ ਵੀ, ਉਹਨਾਂ ਸਾਰਿਆਂ ਨੂੰ ਦਿੱਲੀ ਧੱਕਿਆ ਗਿਆ।
ਹੂੰ
ਤੇ ਇੱਕ ਪੂਰਾ ਇਹ ਵੈਬ ਹੈਗਾ, ਪੂਰਾ ਇੱਕ ਗਰੋਹ ਹੈਗਾ ਜਿਹੜਾ ਸਿੱਖਾਂ ਨੂੰ ਦਿੱਲੀ ਤੱਕ ਧੱਕ ਕੇ ਲੈ ਕੇ ਜਾਂਦਾ।
ਹੂੰ
ਉੱਥੋਂ ਫਿਰ ਉਹਨਾਂ ਦੇ ਏਅਰਲਾਈਨਸ ਦੀਆਂ ਜਿਹੜੀਆਂ ਪਾਰਕਿੰਗ ਦੇ ਖਰਚੇ ਆ, ਉੱਥੇ ਜਿਹੜੀਆਂ ਦੁਕਾਨਾਂ ਚੱਲਦੀਆਂ ਨੇ, ਆਉਣ ਜਾਣ ਵਾਲੇ ਢਾਬੇ ਆ, ਟੈਕਸੀ ਡਰਾਈਵਰ, ਇਹ ਸਾਰਾ ਪੂਰਾ ਵੈਬ ਹੈਗਾ ਪੋਲੀਟੀਸ਼ੀਅਨ ਦਾ ਜਿਹੜਾ ਹੈਗਾ ਨਾ।
ਬੱਸਾਂ ਜਾਂਦੀਆਂ ਜੀ ਜੀ। ਹੂੰ
ਸੋ ਇਸ Amritsar ਨੂੰ ਫਲਾਈਟਾਂ ਨਹੀਂ ਲਾਈਆਂ ਜਾਂਦੀਆਂ, ਪਰ ਇਹ ਡੀਪੋਰਟੇਸ਼ਨ ਵਾਲੀ ਫਲਾਈਟ ਆ ਜਿਹੜੀ Amritsar ਉਤਾਰੀ ਗਈ ਆ, ਤਾਂ ਕਿ ਸਮੁੱਚੀ ਦੁਨੀਆ ਵਿੱਚ Amritsar ਸਾਹਿਬ ਦੇ ਹਵਾਈ ਅੱਡੇ ਨੂੰ ਬਦਨਾਮ ਕੀਤਾ ਜਾ ਸਕੇ।
ਹੂੰ
ਇਹ ਦਿੱਲੀ ਉਤਾਰੇ ਜਾ ਸਕਦੇ ਸੀ ਜਾਂ ਗੁਜਰਾਤ ਉਤਾਰੇ ਜਾ ਸਕਦੇ ਸੀ।
ਹੂੰ
ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਸ ਵੇਲੇ ਸਭ ਤੋਂ ਵੱਡੀ ਇਲੀਗਲ ਇਮੀਗ੍ਰੇਸ਼ਨ ਆ ਜਿਹੜੀ ਵੈਸਟ ਨੂੰ, ਉਹ ਗੁਜਰਾਤ ਤੋਂ ਹੋ ਰਹੀ ਆ।
ਹੂੰ
ਜਿਹੜੇ ਲੋਕ ਇਹ ਡੀਂਗਾਂ ਮਾਰਦੇ ਸੀ ਵੀ ਗੁਜਰਾਤ ਮਾਡਲ ਦੁਨੀਆ ਦਾ ਚਮਕਦਾ ਮਾਡਲ ਹੈਗਾ, ਉਹਨਾਂ ਨੂੰ ਪੁੱਛਿਆ ਜਾਵੇ ਵੀ ਸਭ ਤੋਂ ਵੱਧ ਗੁਜਰਾਤੀ ਇਸ ਵੇਲੇ ਕਿਉਂ ਪ੍ਰਵਾਸ ਕਰ ਰਹੇ ਆ।
ਜੀ ਜੀ।
ਹਰ ਹਰਬਾ ਵਰਤ ਕੇ ਉਹ ਲਗਾਤਾਰ ਹੈਗੀ ਆ ਵਿਦੇਸ਼ੀ ਮੁਲਕਾਂ ਵਿੱਚ, ਖਾਸ ਕਰਕੇ ਅਮਰੀਕਾ ਵਿੱਚ ਜਾਣ ਲਈ ਨਾ ਉਹ ਤਤਪਰ ਹੋ ਰਹੇ ਹੈਗੇ ਆ।
ਹੂੰ
ਸੋ ਇਹ ਪੰਜਾਬ ਸਰਕਾਰ ਦਾ ਵੀ ਇਹਦੇ ਵਿੱਚ ਗਲਤ ਰੋਲ ਹੈਗਾ, ਉਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਅਸੀਂ ਨਹੀਂ ਅਲਾਉ ਕਰਦੇ।
ਹੂੰ
ਸੈਂਟਰਲ ਏਜੰਸੀਆਂ ਨੇ ਜਾਣ ਬੁੱਝ ਕੇ Amritsar ਸਾਹਿਬ ਦਾ ਹਵਾਈ ਅੱਡਾ ਚੁਣਿਆ ਤਾਂ ਕਿ ਇੱਕ ਬਦਨਾਮੀ ਦਾ ਦਾਗ ਆ ਇਹ ਉਹ ਪੰਜਾਬ ਤੇ ਲੱਗੇ, ਉਹ ਲੱਗੇ ਵੀ ਸਾਰਾ ਪੰਜਾਬ ਦੇ ਲੋਕ ਹੀ ਨੇ, ਹਾਲਾਂਕਿ ਬਹੁਤੇ ਗੁਜਰਾਤ ਦੇ ਨੇ ਜਿਨ੍ਹਾਂ ਨੂੰ ਚੁੱਪ ਚਪੀਤੇ ਪੁਲਿਸ ਦੀਆਂ ਗੱਡੀਆਂ ਵਿੱਚ ਬਿਠਾ ਕੇ ਗੁਜਰਾਤ ਲਿਜਾਇਆ ਗਿਆ।
ਹੂੰ ਹੂੰ ਹੂੰ
ਹਰਿਆਣੇ ਦੇ ਵੀ ਬਹੁਤ ਸਾਰੇ ਨੌਜਵਾਨ ਨੇ।
ਉੱਤਰ ਪ੍ਰਦੇਸ਼ ਦੇ ਵੀ ਨੇ, ਹਨਾ। ਸੋ ਇਹ ਬਿਲਕੁਲ ਸਾਡਾ ਅਸੀਂ ਕਹਿਣਾ ਹੈਗਾ ਵੀ ਸ਼੍ਰੀ ਦਰਬਾਰ ਸਾਹਿਬ, ਸ਼੍ਰੀ Amritsar ਸਾਹਿਬ ਦੇ ਹਵਾਈ ਅੱਡੇ ਨੂੰ ਬਦਨਾਮ ਕਰਨ ਲਈ ਸਿੱਖਾਂ ਦੇ ਖਿਲਾਫ ਇੱਕ ਸਾਜ਼ਿਸ਼ ਦੇ ਤੌਰ ਤੇ ਵਰਤਿਆ ਗਿਆ।
ਜੀ ਬਿਲਕੁਲ ਜੀ। ਤੇ ਦੂਜੇ ਬੰਨੋਂ ਇੱਕ ਜਿਹੜੀ ਬੱਚੀ ਆਉਂਦੀ ਹੈਗੀ ਹੈ ਜਗਰਾਉਂ ਦੇ ਕੋਲੋਂ, ਹਿੰਦੂ ਪਰਿਵਾਰ ਦੀ ਬੱਚੀ ਹੈਗੀ ਹੈ, ਉਹਨੇ ਵੀ ਜਿਹੜਾ ਹੈ ਕਿਤੇ ਨਾ ਕਿਤੇ ਆਪਣੀ ਜਿਹੜੀ ਜਿਸ ਤਰੀਕੇ ਦਾ ਵਤੀਰਾ ਹੋਇਆ ਉਸ ਦੇ ਬਾਰੇ ਦੱਸਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਉਹਨੇ ਭਾਰਤ 'ਚ ਹੋਏ ਜਿਹੜੇ ਵਤੀਰੇ ਜਾਂ ਜਿਹੜੀਆਂ ਭਾਰਤੀ ਫੋਰਸਿਸ ਹੈਗੀਆਂ ਉਹਨਾਂ ਵੱਲੋਂ ਵਤੀਰੇ ਤੇ ਉਹਨੇ ਆਬਜੈਕਸ਼ਨ ਲਾਇਆ, ਕਿਵੇਂ ਦੇਖਦੇ ਹੋ?
ਹਾਂਜੀ ਹਾਂ, ਕਾਫੀ ਉਸ ਬੱਚੀ, ਉਹ ਪਹਿਲਾਂ ਯੂਕੇ ਵਿੱਚ ਆਈ ਸੀ ਮੇਰੇ ਖਿਆਲ, ਯੂਕੇ ਤੋਂ ਉਹ ਮੈਕਸੀਕੋ ਗਈ, ਉੱਥੋਂ ਬਾਰਡਰ ਤੇ ਐਂਟਰ ਹੋਈ ਸੀ।
ਹੂੰ ਜੀ
ਉਹਨੇ ਦੱਸਿਆ ਵੀ ਸਾਨੂੰ ਅਮਰੀਕਨ ਪੁਲਿਸ ਨੇ ਫੜਿਆ ਸੀਗਾ ਔਰ ਉਹ ਬੱਚੀ ਦੇ ਦੱਸਣ ਇੰਗਲਿਸ਼ ਟ੍ਰਿਬਿਊਨ ਵਿੱਚ ਆ ਜਿਹੜੀ ਅੱਜ ਕਵਰੇਜ ਆ ਜਿਹੜੀ ਵੱਡੀ ਹੋਈ ਆ, ਬੱਚੀ ਦਾ ਨਾਂ ਹਾਂ ਮੁਸਕਾਨ, ਹਿੰਦੂ ਪਰਿਵਾਰ ਦੀ ਬੱਚੀ ਹੈਗੀ ਆ।
ਹੂੰ ਮੁਸਕਾਨ ਹੈ ਸ਼ਾਇਦ ਜੀ।
ਸੋ ਕਾਫੀ ਚੰਗਾ ਪਰਿਵਾਰ ਆ, ਇਦਾਂ ਨਹੀਂ ਹੈ ਨਾ।
ਹੂੰ
ਸੋ ਉਹਨੇ ਦੱਸਿਆ ਵੀ US military ਤੇ ਯੂਐਸ ਦੇ ਸਮੁੱਚੇ ਜਿਹੜਾ ਡਿਪਾਰਟਮੈਂਟ ਆ ਉਹਨਾਂ ਨੇ ਸਾਨੂੰ ਬਹੁਤ ਪੋਲਾਈਟਲੀ ਡੀਲ ਕਰਿਆ, so as a human being delete ਕਰਿਆ, ਬੇਸ਼ੱਕ ਟਰੀਟ ਕਰਿਆ, ਬੇਸ਼ੱਕ ਸਾਨੂੰ ਆਉਣ ਵੇਲੇ ਹੱਥਕੜੀਆਂ ਵਗੈਰਾ ਲਾਈਆਂ ਗਈਆਂ, ਪਰ ਸਾਨੂੰ ਖਾਣਾ ਖਾਣ ਲਈ ਬਕਾਇਦਾ ਜੋ ਵੀ ਉਪਲਬਧ ਸੀ ਬਕਾਇਦਾ ਰਿਸਪੈਕਟਫੁਲੀ ਖਾਣਾ ਖਿਲਾਇਆ ਗਿਆ ਜਾਂ ਸਾਰਾ ਕੁਝ ਜਿਹੜੀ ਇੱਕ ਐਜ਼ ਏ ਹਿਊਮਨ ਬੀਇੰਗ ਆ ਸਾਨੂੰ ਰਿਸਪੈਕਟ ਦਿੱਤੀ ਗਈ, ਹੈ ਨਾ।
ਹੂੰ
ਉਹ ਕਹਿੰਦੀ ਐਜ਼ ਸੂਨ ਐਸ ਅਸੀਂ Amritsar ਹਵਾਈ ਅੱਡੇ ਤੇ ਲੈਂਡ ਹੁੰਦੇ ਹਾਂ ਤਾਂ ਸਾਡੇ ਮੁਲਕ ਦੀਆਂ ਪੁਲਿਸ ਸਾਨੂੰ ਜਿਸ ਤਰ੍ਹਾਂ ਬਹੁਤ ਰੂਡਲੀ ਬਿਹੇਵ ਕਰ ਰਹੀ ਸੀ, ਇੰਗਲਿਸ਼ ਟ੍ਰਿਬਿਊਨ ਵਿੱਚ ਰਿਪੋਰਟ ਆਈ ਹੈ ਇਹ, ਔਰ ਵੀ ਸਾਨੂੰ ਇਸ ਤਰ੍ਹਾਂ ਕਰ ਰਹੇ ਸੀ ਜਿੱਦਾਂ ਅਸੀਂ ਵੱਡੇ ਅਪਰਾਧੀ ਹੋਈਏ।
ਹੂੰ ਹੂੰ ਜੀ ਜੀ ਹੂੰ
ਜਿਹੜੇ ਮੁਲਕ ਨੇ ਸਾਨੂੰ ਡਿਪੋਰਟ ਕਰਿਆ ਉਹਨੇ ਸਾਡੇ ਨਾਲ ਇਨਸਾਨੀ ਵਤੀਰਾ ਅਖਤਿਆਰ ਕਰਿਆ, ਜਿਹੜਾ ਸਾਡਾ ਆਪਣਾ ਮੁਲਕ ਹੈਗਾ ਉਹਦੇ ਵਿੱਚ ਸਾਨੂੰ ਰੂਡਲੀ ਬਿਹੇਵ ਕਰਿਆ ਗਿਆ।
ਹੂੰ
ਔਰ ਉਹ ਬੱਚੀ ਨੇ ਇੰਗਲਿਸ਼ ਟ੍ਰਿਬਿਊਨ ਨੇ ਕੋਟ ਕਰਿਆ ਉਸ ਬੱਚੀ ਦੇ ਸ਼ਬਦਾਂ ਨੂੰ, ਕਹਿੰਦੀ ਮੈਂ ਇੱਕ ਮਿੰਟ ਵੀ ਭਾਰਤ ਵਿੱਚ ਨਹੀਂ ਰਹਿਣਾ ਚਾਹੁੰਦੀ ਜਿੱਥੇ ਆਪਣੇ ਹੀ ਸ਼ਹਿਰੀਆਂ ਨੂੰ ਇੰਨਾ ਰੂਡਲੀ ਬਿਹੇਵ ਕਰਿਆ ਜਾਂਦਾ, ਮੈਨੂੰ ਭਾਰਤ ਤੋਂ ਬਿਨਾਂ ਕਿਸੇ ਵੀ ਮੁਲਕ ਵਿੱਚ ਭੇਜ ਦਿਓ, ਮੈਂ ਅੱਜ ਵੀ ਬਾਹਰ ਜਾਣ ਨੂੰ ਤਿਆਰ ਹੈਗੀ ਹਾਂ।
ਹੂੰ
ਸੋ ਇਹ ਹੈਗਾ ਵੀ ਸਾਡੀ ਜਿਹੜੀਆਂ ਹਿਊਮਨ ਵੈਲਿਊਜ਼ ਨੇ ਸਾਡੀ ਅਫਸਰਸ਼ਾਹੀ ਤੋਂ ਜਾਂ ਪੋਲੀਟੀਸ਼ੀਅਨਸ ਵਿੱਚੋਂ ਇਹ ਅਰੋਡ ਹੋ ਰਹੀਆਂ। ਇੱਕ ਹਿੰਦੂ ਪਰਿਵਾਰ ਦੀ ਬੱਚੀ ਜੇ ਇਹ ਕਹਿ ਰਹੀ ਹੈਗੀ ਆ ਵੀ ਸਾਡੇ ਨਾਲ ਮਿਸਟਰੀਟਮੈਂਟ ਹੋਈ ਆ, ਤਾਂ ਸਾਨੂੰ ਆਪ ਐਜ਼ ਏ ਸਿਵਲਾਈਜੇਸ਼ਨ ਜਾਂ ਐਜ਼ ਏ ਪੋਲੀਟੀਸ਼ੀਅਨ ਜਾਂ ਆਫੀਸ਼ੀਅਲਡਮ ਇਹ ਇੰਟਰੋਸਪੈਕਟ ਕਰਨ ਦੀ ਲੋੜ ਆ ਵੀ ਸਾਡੇ ਵਿੱਚ ਉਹ ਘਾਟਾਂ, ਕਮਜ਼ੋਰੀਆਂ ਤੇ ਕਮੀਆਂ ਕੀ ਨੇ ਜਿਹੜੀਆਂ ਬੱਚਿਆਂ ਨੂੰ ਵਿਦੇਸ਼ ਜਾਣ ਲਈ ਜਿਸ ਤਰ੍ਹਾਂ ਇੱਕ ਤਰ੍ਹਾਂ ਨਾਲ ਉਕਸਾ ਰਹੀਆਂ ਨੇ, ਜਿਹੜਾ ਹਿਊਮਨ ਬਿਹੇਵੀਅਰ ਉਹਨਾਂ ਨੂੰ ਬਾਹਰ ਦੀਆਂ ਸਿਵਲਾਈਜੇਸ਼ਨਸ ਵਿੱਚੋਂ ਮਿਲਦੀਆਂ, ਈਦਰ ਇਹ ਸਿਵਲਾਈਜੇਸ਼ਨ ਦਾ ਡਿਫੈਕਟ ਹੈ ਜਾਂ ਅਸੀਂ ਆਪਣੀ ਆਕੜ ਜਾਂ ਨਫ਼ਰਤ ਨੂੰ ਕਿਸੇ ਹੋਰ ਢੰਗ ਨਾਲ ਪ੍ਰਚਾਰ ਰਹੇ ਹਾਂ।
ਹੂੰ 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 ਹੂੰ
ਇਹ ਕਾਫੀ
ਮਤਲਬ ਕਿਤੇ ਨਾ ਕਿਤੇ ਸੁਸਾਇਟੀ ਦਾ ਆਪਾਂ ਕਹਿ ਸਕਦੇ ਹਾਂ ਕਿ ਕ੍ਰਿਮੀਨਲਾਈਜੇਸ਼ਨ ਜਿਹੜਾ ਜਾਂ ਇਸ ਤਰੀਕੇ ਦੇ ਜਿਹੜੇ ਵਿੱਚ ਆ ਚੁੱਕੀਆਂ ਨੇ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਕਿ ਜਦੋਂ ਮੌਕਾ ਮਿਲਦਾ ਹੈ ਤੇ ਉਦੋਂ ਰਗੜ ਦਿਓ ਜਾਂ ਦੱਬ ਦਿਓ ਜਾਂ ਜੁਰਮ ਕਰੋ ਜਾਂ ਉਹ ਕਿਤੇ ਨਾ।
ਹਾਂ ਸੁਸਾਇਟੀ ਦਾ, ਹਾਂ ਬਿਲਕੁਲ ਬਿਲਕੁਲ ਠੀਕ, ਹਾਂ ਇੱਦਾਂ ਇੱਦਾਂ ਵੀ ਇਹ ਕ੍ਰਿਮੀਨਲਾਈਜੇਸ਼ਨ ਆਫ ਪੋਲਿਟਿਕਸ ਤੇ ਕ੍ਰਿਮੀਨਲਾਈਜੇਸ਼ਨ ਆਫ ਅਫੀਸ਼ੀਅਲਡਮ, ਦੋਵੇਂ ਅਫਸਰਸ਼ਾਹੀ ਦਾ ਵੀ ਕ੍ਰਿਮੀਨਲਾਈਜੇਸ਼ਨ ਹੋਇਆ ਤੇ ਪੋਲੀਟੀਸ਼ੀਅਨਸ ਦਾ ਵੀ।
ਹੂੰ ਹੂੰ ਜੀ ਜੀ ਹੂੰ
ਉਹ ਹਰ ਬੱਚੇ ਨੂੰ ਜਿਹੜਾ ਸੰਘਰਸ਼ ਕਰ ਰਿਹਾ ਜਾਂ ਕਿਸ ਤਰ੍ਹਾਂ ਉਹਨੂੰ ਇੱਕ ਸ਼ੱਕ ਦੀ ਨਿਗਾਹ ਨਾਲ।
ਹੂੰ
ਹੁਣ ਤੁਸੀਂ ਦੇਖੋ, ਇੱਕ ਬਹੁਤ ਸਾਲ ਪਹਿਲਾਂ ਇਟਲੀ ਵਿੱਚ ਕੇਸ ਹੋਇਆ ਸੀ, ਅਮਰੀਕਨ ਸਿਟੀਜ਼ਨ ਬੱਚੀ ਸੀ, ਕੋਈ ਕਤਲ ਹੋਇਆ ਸੀ, ਸਾਨੂੰ ਨਹੀਂ ਪਤਾ ਉਹ ਬੱਚੀ ਇਨਵੋਲਵਡ ਸੀ ਜਾਂ ਨਹੀਂ, ਉਹਨੂੰ ਸਜ਼ਾ ਹੋ ਗਈ ਸੀ ਅਮਰੀਕਾ ਵਿੱਚ।
ਹੂੰ ਹੂੰ
ਸੋ ਪਰ ਉਹ ਕਿਸੇ ਦੇ ਥਰੂ ਡਿਪਲੋਮੈਟਿਕਲੀ ਹੌਲੀ ਹੌਲੀ ਉਹ ਕਰਦੇ, ਸਜ਼ਾ ਕੁਛ ਘੱਟ ਕਰਾਈ ਜਾਂ ਡਿਪਲੋਮੈਟਿਕਲੀ ਅਦਾਲਤ ਨੇ ਉਹਨੂੰ ਅਮਰੀਕਾ ਲੈ ਕੇ ਗਏ ਉਹ, ਹਨਾ।
ਹੂੰ
ਸੋ ਉਸ ਬੱਚੀ ਦੀ ਜਦੋਂ ਉਹ ਜੇਲ੍ਹ ਤੋਂ ਰਿਹਾਅ ਹੋਈ ਆ, ਹਾਲਾਂਕਿ ਕਹਿ ਸਕਦੇ ਸੀ ਅਪਰਾਧੀ ਆ, ਬੰਦਾ ਮਾਰਿਆ, CNN ਤੋਂ ਲੈ ਕੇ ਵੱਡੇ ਅਮਰੀਕਨ ਚੈਨਲ ਜੇਲ੍ਹ ਦੇ ਬਾਹਰ ਖੜੇ ਆ, ਉਹਦੀਆਂ ਬਕਾਇਦਾ ਵੀਡੀਓ ਬਣ ਰਹੇ, ਉਹਦਾ ਹੀਰੋ ਵਾਂਗ ਸਵਾਗਤ ਹੁੰਦਾ, ਪੂਰੇ ਜਹਾਜ਼ ਵਿੱਚ ਉਹਦੀਆਂ ਵੱਖ-ਵੱਖ ਚੈਨਲ ਇੰਟਰਵਿਊ ਲੈਂਦੇ ਆ, ਤੇ ਆਖਰ ਜਦੋਂ ਅਮਰੀਕਾ ਵਿੱਚ ਪਹੁੰਚਦੀ ਆ, ਉਹਨੂੰ ਇੱਕ ਰਿਸਪੈਕਟੇਬਲ ਸਿਟੀਜ਼ਨ ਦੇ ਤੌਰ ਤੇ ਉਹਦੇ ਘਰ ਪਹੁੰਚਾਇਆ ਜਾਂਦਾ।
ਹੂੰ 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 ਮਤਲਬ ਉਹ ਕੰਟਰੀਜ਼ ਆਪਣੇ ਸਿਟੀਜ਼ਨ ਦੇ ਆਪਾਂ ਕਹਿ ਲਈਏ ਕਿ ਪਿੱਠ ਤੇ ਖੜਦੇ ਹੈਗੇ।
ਖੜਦੇ ਆ, ਖੜਦੇ ਆ। ਔਰ ਉਸ ਬੱਚੀ ਨੇ ਬਾਅਦ ਚੋਂ ਉਸ ਸਾਰੇ ਘਟਨਾਕ੍ਰਮ ਬਾਰੇ ਕਿਤਾਬ ਲਿਖੀ ਸੀ ਜਿਹੜੀ ਬਹੁਤ ਵੱਡੀ ਗਿਣਤੀ ਵਿੱਚ ਛਪੀ ਆ, ਔਰ ਉਹਨੂੰ ਬਹੁਤ ਸਾਰੇ ਇਕਨੋਮਿਕ ਫਾਇਦੇ ਹੋਏ ਆ।
ਜੀ ਜੀ। ਹੂੰ
ਸੋ ਇਹ ਫਰਕ ਹੈ ਆਪਣੇ ਸਿਟੀਜ਼ਨਸ ਨੂੰ ਅਸੀਂ ਕਿੱਦਾਂ ਟਰੀਟ ਕਰਦੇ ਹਾਂ।
ਹੂੰ ਹੂੰ
ਹੁਣ ਜੇ ਇਹ ਜਗਰਾਉਂ ਦੇ ਹਿੰਦੂ ਪਰਿਵਾਰ ਦੀ ਬੱਚੀ ਇਹ ਕਹਿ ਰਹੀ ਹੈਗੀ ਆ ਵੀ ਮੇਰਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ, ਇੰਨਾ ਰੂਡਲੀ ਬਿਹੇਵ ਹੋਇਆ, ਇਟ ਮੀਨ ਸਾਨੂੰ ਆਤਮ ਚਿੰਤਨ ਕਰਨ ਦੀ ਲੋੜ ਆ, as a society, as a civilization ਅਸੀਂ ਕਿਹੜੇ ਰਾਹ ਪੈ ਗਏ ਹੋਏ।
ਹੂੰ ਹੂੰ ਜੀ ਬਿਲਕੁਲ ਜੀ, ਬਕਾਇਦਾ ਜੇ ਆਪਾਂ ਕਹੀਏ ਕਿ ਜਿੰਨੇ ਵੀ ਲੋਕ ਉੱਥੋਂ ਆਏ ਨੇ ਉਹਨਾਂ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ ਕਿ ਨੌਜਵਾਨ ਤਬਕਾ ਕਿਉਂ ਇਸ ਤਰੀਕੇ ਦਾ ਜਿਹੜਾ ਉਧਰ ਨੂੰ ਜਾ ਰਿਹਾ ਹੈ, ਤੇ ਬਕਾਇਦਾ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਰਿਸਰਚ ਜਾਂ ਕਿਸੇ ਯੂਨੀਵਰਸਿਟੀ ਨੂੰ ਇਦਾਂ ਦਾ ਜਿਹੜਾ ਪ੍ਰੋਗਰਾਮ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ, ਕੋਈ ਡਾਕੂਮੈਂਟਰੀਜ਼ ਬਣਨੀਆਂ ਚਾਹੀਦੀਆਂ ਨੇ ਕਿ ਇਹ ਲੋਕ ਕਿਉਂ ਉਧਰਲੇ ਵੱਲ ਨੂੰ ਜਿਹੜਾ ਹੈ ਜਾ ਰਹੇ ਹੈਗੇ ਨੇ ਤੇ ਕਿਵੇਂ ਜਿਹੜਾ ਹੈ ਇਸ ਪ੍ਰਵਾਸ ਨੂੰ ਰੋਕਿਆ ਜਾ ਸਕਦਾ ਹੈ।